ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ 8 ਅਪ੍ਰੈਲ ਨੂੰ ਉੱਡੀਆਂ ਸਾਰੀਆਂ ਕਹਿਰ, ਦੂਸਰ, ਤੀਸਰ ਵਾਲੀਆਂ ਬਾਜ਼ੀਆਂ ਦੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ ਤੇ ਲਾਈਕ ਵੀ ਕਰ ਦਿਓ ਬਾਈ। 7 ਅਪ੍ਰੈਲ ਨੂੰ ਬਾਈ ਪਿੰਡ ਚਹਿਲਾਂ ਵਾਲੀ 71 ਕਬੂਤਰ ਉੱਡੇ ਸੀ 1700 ਮੀਟਰ ਨੂੰ। 8 ਅਪ੍ਰੈਲ ਨੂੰ ਦੂਸਰ 'ਚ ਵੀਰੇ 35 ਉੱਡੇ ਸੀ। ਅੱਜ 4:40 ਤੇ ਬਾਈ ਅੱਠ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਔਰ ਕਿਹਦੇ ਕਬੂਤਰ ਸੀ, ਕਿਹਨੇ ਮੋੜੇ, ਤੁਹਾਨੂੰ ਦੱਸਦੇ ਹਾਂ। ਪਹਿਲਾ ਰਿਹਾ ਬਾਈ ਕਾਕੂ ਸ਼ੇਖਪੁਰਾ, ਕੂਲਰ ਆਇਆ ਬਾਈ ਨੂੰ ਸੀਰਾ ਗੇਲੇ ਤੇ ਪ੍ਰਗਟ ਮੂਸੇ ਨੇ ਸਾਂਭਿਆ ਸੀ। ਦੂਜਾ ਨੰਬਰ ਹੈਪਾ ਨੰਗਲ ਪੱਖੇ ਦਾ ਜੇਤੂ ਰਿਹਾ, ਇਹਨਾਂ ਨੇ ਖੁਦ ਹੀ ਸਾਂਭਿਆ ਸੀ। ਤੀਜਾ ਨੰਬਰ ਬਾਈ ਕੱਪ ਚਿਰਾਗ ਮੌੜਾ, ਇਹਨਾਂ ਨੇ ਖੁਦ ਹੀ ਸਾਂਭਿਆ ਸੀ। ਹੈਰੀ ਕੈਨੇਡਾ, ਅਰਮਾਨ ਕਰਤਾਰਪੁਰ ਨੇ ਸਾਂਭਿਆ ਸੀ। ਅਮਨਾ ਸ਼ੇਖਪੁਰਾ ਕਾਕੂ ਸ਼ੇਖਪੁਰਾ ਨੇ। ਡੀਸੀ ਲੋਹਾ ਖੇੜਾ, ਇਹਨਾਂ ਨੇ ਖੁਦ ਹੀ ਸਾਂਭਿਆ ਸੀ। ਸਰਜੀਤ ਉੱਡਤ, ਇਹਨਾਂ ਨੇ ਵੀ ਖੁਦ ਹੀ ਸਾਂਭਿਆ ਸੀ। ਜੱਗਾ ਲਾੜ ਬੰਜਾਰਾ, ਇਹ ਚਿਰਾਗ ਮੌੜਾ ਤੇ ਗੁਰਪ੍ਰੀਤ ਖਾਲਾ ਨੇ ਸਾਂਭਿਆ ਸੀ। ਤੇ 7 ਅਪ੍ਰੈਲ ਨੂੰ ਬਾਈ ਪਿੰਡ ਰਾਪੁਰ ਢਾਣੀ 79 ਕਬੂਤਰ ਉੱਡੇ ਸੀ 1200 ਮੀਟਰ ਨੂੰ। ਅੱਜ ਦੂਸਰ 'ਚ ਉੱਡੇ ਸੀ ਵੀਰੇ 25 ਕਬੂਤਰ ਤੇ 6 ਵਜੇ ਵੀਰੇ ਛੇ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਛੇ ਨਾਲ ਟਾਈਮ ਹੀ ਕੀਤਾ ਸੀ ਮੰਨ ਲਓ, ਉਹਨਾਂ ਦੀ ਸਾਂਝੀ ਹੋ ਗਈ ਸੀ ਬਾਈ। ਤੁਹਾਨੂੰ ਦੱਸਦੇ ਹਾਂ ਕਿਹਦੇ ਕਿਹਦੇ ਕਬੂਤਰ ਸੀ। ਅਮਨਦੀਪ ਜਾਖਲ, ਗੁਰਮੇਲ ਫੱਤਾ, ਜਗਦੀਪ ਚੱਕ ਵਾਲੀ ਸ਼ੇਰ, ਨਿੱਕਾ ਰੋਹਣ, ਕਾਲੀ ਲੱਲੂਆਣਾ ਤੇ ਮੱਪਰੀ ਬੱਪੀਆਣਾ। ਇਹ ਛੇ ਕਬੂਤਰਾਂ ਦੀ ਵੀਰੇ ਬਾਜੀ ਸਾਂਝੀ ਹੋਈ ਆ ਰਾਪੁਰ ਢਾਣੀ। 79 ਕਬੂਤਰ ਉੱਡੇ ਸੀ ਵੀਰੇ ਟੋਟਲ, ਦੂਸਰ ਦੀ ਬਾਜੀ ਸੀ ਅੱਜ। 7 ਅਪ੍ਰੈਲ 2024 ਨੂੰ ਬਈ ਪਿੰਡ ਗਿੱਲ 147 ਕਬੂਤਰ ਉੱਡੇ ਸੀ 2500 ਮੀਟਰ ਨੂੰ। ਅੱਜ ਦੂਸਰ 'ਚ ਉੱਡੇ ਸੀ ਵੀਰੇ 59 ਕਬੂਤਰ। 19 ਕਬੂਤਰ ਨੇ ਬਾਈ 6:30 ਦਾ ਟਾਈਮ ਕੀਤਾ ਔਰ 19 ਕਬੂਤਰਾਂ ਜਿਹਨਾਂ 'ਚ ਬਾਜੀ ਵੰਡੀ ਗਈ ਆ। ਔਰ ਕਿਹਦੇ ਕਿਹਦੇ ਕਬੂਤਰ ਸੀਗੇ, ਕਿਹੜੇ ਕਿਹੜੇ ਖਿਡਾਰੀਆਂ ਦੇ, ਤੁਹਾਨੂੰ ਦੱਸਦੇ ਆ ਬਾਈ ਇਹ। ਤਰਨਵੀਰ ਗਿੱਲ, ਮਲਕੀਤ ਲੋਹਾਰਾ, ਅਰਜਨ ਕੈਨੇਡਾ, ਰਮਨਦੀਪ ਲਲਤੋਂ, ਬਾਜ ਧਾਂਦਰਾਂ, ਬੁੱਟਾ ਠੱਕਰਵਾਲ, ਦੀਪ ਬੱਦੋਵਾਲ, ਬਾਜ ਲੁਧਿਆਣਾ, ਚੇਤੂ ਮਕਸੂਦੜਾ, ਮਣੀ ਬੱਦੋਵਾਲ, ਲੱਕੀ ਖਡੂਰ, ਕਾਲੂ ਲੋਹਾਰਾ, ਸੁੱਖਾ ਪਥਰਾਲਾ, ਹਨੀ ਅਬੋਹਰ, ਡਾਕਟਰ ਮਾਣੂਕੇ, ਰਾਜੂ ਕਿਲ੍ਹਾ ਰਾਏਪੁਰ, ਜੱਸ ਸਰਪੰਚ, ਬਿੰਦਰ ਗਿੱਲ ਤੇ ਹਾਂਸੀ ਮਠੱਡਾ। ਇਹ 19 ਕਬੂਤਰਾਂ ਨੇ ਬਾਈ ਟਾਈਮ ਕੀਤਾ, 19 'ਚ ਬਾਜੀ ਹੋ ਗਈ ਸੀ। 7 ਅਪ੍ਰੈਲ 2024 ਨੂੰ ਵੀਰੇ ਇੱਕ ਬਾਜੀ ਉੱਡੀ ਸੀ ਪਿੰਡ ਵੜਿੰਗ, 171 ਕਬੂਤਰ ਉੱਡੇ ਸੀ 1200 ਮੀਟਰ ਨੂੰ। 8 ਅਪ੍ਰੈਲ ਨੂੰ ਅੱਜ ਦੂਸਰ 'ਚ ਵੀਰੇ 74 ਉੱਡੇ ਸੀ। 7 ਵਜੇ ਬਾਈ ਤਿੰਨ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ। ਅਰਸ਼ ਮਚਾਕੀ, ਇਹਨਾਂ ਨੇ ਖੁਦ ਹੀ ਸਾਂਭਿਆ ਸੀ। ਜੱਸੀ ਭਾਂਗਰ, ਇਹ ਕਾਂਤਾ ਪੱਖੀ ਨੇ ਸਾਂਭਿਆ ਸੀ। ਗੋਰੀ ਸਰਾਵਾਂ, ਇਹ ਕੀਪਾ ਹਿੱਸੋਵਾਲ ਨੇ ਸਾਂਭਿਆ ਸੀ ਬਾਈ। ਅੱਜ ਵੀਰੇ 8 ਅਪ੍ਰੈਲ ਨੂੰ ਬਾਜੀ ਉੱਡੀ ਸੀ ਪਿੰਡ ਗਿਲਜੇ ਵਾਲਾ, 63 ਕਬੂਤਰ ਉੱਡੇ ਸੀ 1200 ਮੀਟਰ ਨੂੰ। 36 ਕਬੂਤਰਾਂ 'ਚ ਬਾਈ ਦੂਸਰ ਪਈ ਆ। ਤੁਹਾਨੂੰ ਦੱਸਦੇ ਹਾਂ ਕਿਹਦੇ ਕਿਹਦੇ ਕਬੂਤਰ ਦੂਸਰ ਦੇ ਵਿੱਚ ਆਏ ਨੇ। ਉਹਨਾਂ ਦੇ ਨਾਮ ਨੇ ਬਾਈ ਸੀਰ ਸੁਖਣਾ, ਛਿੰਦਾ ਮੁਕਤਸਰ, ਗੱਗੂ ਬੱਲਮਗੜ੍ਹ, ਕਾਲਾ ਢਾਬਾਂ, ਜਨਕ ਮਧੀਰ, ਬਰਕਤ ਭੂੰਦੜ, ਲਾਲੀ ਮੱਲਣ, ਪਿੰਦਰਾ ਮੱਲਣ, ਰਵੀ ਸੁਖਣਾ, ਸਾਗਰ ਸੁਖਣਾ, ਮਾਮਣਾ ਸੁਖਣਾ, ਜਗਮਗ ਸਮਾਗ, ਸੰਦੀਪ ਦਿਉਣ, ਸੀਰਾ ਛੱਤਿਆਣਾ, ਲੱਖਾ ਕੋਠੇ, ਗਿੱਲ ਮਲੋਟ, ਕਾਲੂ ਗੁਰੂਸਰ, ਗਿੱਲ ਸਮਾਗ, ਕਾਲੂ ਜਿੱਤ ਗਿੱਲ, ਬਾਘਾ ਗੁਰੂਸਰ, ਵੀਰੂ ਗੁਰੂਸਰ, ਗੁਰਪ੍ਰੀਤ ਮੱਲਣ, ਧੋਨੀ ਹੁਸਨਰ, ਗੱਗੂ ਆਸਾ ਬੁੱਟਰ, ਸ਼ੈਰੀ ਗਿੱਦੜਬਾਹਾ, ਸੁਖਮਨ ਵਾਦੀਆਂ, ਗਿੱਲ ਭੂੰਦੜ, ਨਵੀ ਮਾਨਾ, ਚੀਨਾ ਸਮਾਗ, ਫੌਜੀ ਕੌਣੀ, ਹਰਮਨ ਲੁੰਡੇ ਵਾਲਾ, ਬਲਤੇਜ ਵਿਰਕ, ਗੁਰਪ੍ਰੀਤ ਸਮਾਗ, ਏਕਨੂਰ ਬੁੱਟਰ, ਲਾਭਾ ਮਾਹੂਆਣਾ, ਹੈਪੀ ਚੱਕ, ਹਰਮਨ ਕਿਲੀ, ਵਕੀਲ ਦਿਉਣ, ਨਿੰਮਾ ਦਿਉਣ, ਗੋਰਾ ਮੱਲਣ ਤੇ ਗੁਰਪ੍ਰੀਤ ਗਿੱਦੜਬਾਹਾ। ਇਹਨਾਂ 36 ਕਬੂਤਰਾਂ ਦੇ ਵਿੱਚ ਬਈ ਦੂਸਰ ਪਈ ਆ, ਪਿੰਡ ਗਿਲਜੇ ਵਾਲਾ। ਬਾਕੀ ਅਪਡੇਟ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਕਬੂਤਰਾਂ ਵਾਲਿਆਂ ਨੂੰ ਬਾਈ ਸ਼ੇਅਰ ਜ਼ਰੂਰ ਕਰ ਦਿਓ ਗਰੁੱਪਾਂ 'ਚ ਤੇ ਲਾਈਕ ਕਰ ਦਿਓ। ਧੰਨਵਾਦ।